ਉਹ ਚੀਮਾ ਬਾਈ, ਸ਼ਰੇਆਮ ਇਲੂਮਨਾਤੀ ਹੋਇਆ ਬਾਈ, ਸਾਰੇ ਪਾਸੇ ਪਹੁੰਚਾਇਓ। ਦੇਖਿਓ, ਸ਼ੀਕਾ ਸ਼ੀਕਾ ਸਾਰੇ ਪਾਸੇ ਨੇ ਇਲੂਮਨਾਤੀ ਦਾ ਸਾਈਨ ਇਸ ਦੀ ਵੀਡੀਓ 'ਚ ਬਾਈ ਜੀ। ਕੋਈ ਬਾਈ ਜੀ ਇਸ ਨੂੰ ਭੈ ਨਹੀਂ ਦੇਖ ਸਕਦੇ ਆ। ਸੋ ਬਾਕੀ ਭਰਾਵੋ, ਸਾਰੀ ਵੀਡੀਓ 'ਚ ਸ਼ੀਕਾ ਹੀ ਸ਼ੀਕਾ ਸ਼ੋਅ ਕੀਤਾ ਆ। ਇਸ ਦਾ ਮੀਨਿੰਗ ਇਹ ਨਹੀਂ ਵੀ ਇਸ ਨੂੰ ਛੱਕੇ ਲਾਈਕ ਕਰਦਾ ਹੈ, ਵੀ ਮੈਡ ਸੰਧੂ ਜਿਹੇ ਛੱਕੇ ਲਾਈਕ ਕਰਦਾ। ਇਹ ਸ਼ੀਕਾ ਇਲੂਮਨਾਤੀ ਦਾ ਆ। ਦੇਖ ਲਓ ਬਾਈ ਜੀ, ਇੱਥੇ ਸਾਰੀ ਵੀਡੀਓ 'ਚ ਜੇ ਤੁਸੀਂ ਦੇਖਿਆ ਹੋਵੇ, ਜਿਨ੍ਹਾਂ ਨੂੰ ਪਤਾ ਆ ਵੀ ਇਲੂਮਨਾਤੀ ਕੀ ਆ, ਇਹ ਕਿੱਦਾਂ ਸ਼ੀਕੇ ਦਾ ਕੀ ਲਿੰਕ ਆ, ਆਈਫੋਨ ਨੌਂ ਕਿਉਂ ਨਹੀਂ ਆਇਆ, ਉਹਨਾਂ ਨੂੰ ਪਤਾ ਚੱਲ ਗਿਆ ਹੋਣਾ ਆ। ਸਾਡਾ ਕੰਮ ਹੈ ਤੁਹਾਡੇ ਤੱਕ ਗੱਲ ਪਹੁੰਚਾਉਣਾ। ਇਹ ਐਵੇਂ ਨਹੀਂ ਸ਼ੀਕਾ ਸ਼ੀਕਾ ਸਾਰੀ ਵੀਡੀਓ 'ਚ ਕੀਤਾ ਇਹਨੇ। ਸਾਤਾ ਨਹੀਂ ਕਰਤਾ, ਆਠਾ ਨਹੀਂ ਕਰਤਾ, ਤੇਆ ਨਹੀਂ ਕਰਤਾ, ਏਕਾ ਨਹੀਂ ਕਰਤਾ, ਸ਼ੀਕਾ ਹੀ ਕਿਉਂ ਸ਼ੁਰੂ 'ਚ ਵੀਡੀਓ ਸ਼ੁਰੂ ਹੁੰਦੀ ਆ? ਸ਼ੁਰੂ ਤੋਂ ਹੀ ਸਾਰੀ ਵੀਡੀਓ 'ਚ ਹੀ ਉਹ ਭਰਾਵੋ ਐ ਤਾਂ ਸ਼ਰੇਆਮ ਹੀ ਹੋ ਗਿਆ, ਠੀਕ ਹੈ ਨਾ? ਚਲੋ ਸਾਡਾ ਕੰਮ ਹੈ ਤੁਹਾਡੇ ਤੱਕ ਪਹੁੰਚਾਉਣਾ। ਸੋ ਦੇਖ ਸਕਦੇ ਆ, ਠੀਕ ਹੈ ਨਾ? ਤੇ ਆਹ ਦੇਖੋ, ਸਮਾਂ ਵੀ ਜਦੋਂ ਕਲੌਕ ਤੇ ਦਿਖਾਉਂਦੇ ਉਦੋਂ ਵੀ ਕਿਉਂ ਛੇ, ਠੀਕ ਹੈ ਨਾ? ਤੇ ਚਿੱਟੀ ਚਮੜੀ ਵਾਲੇ ਉਹਦੀ ਵੀਡੀਓ 'ਚ ਸਾਰੇ ਦਿਖਾਏ ਗਏ ਆ ਤੇ ਇਲੂਮਨਾਤੀ ਨਾਲ ਲਿੰਕ ਹੋ ਚੁੱਕਿਆ ਆ। ਸੋ ਸਾਰੇ ਪਾਸੇ ਹੁਣ ਤੁਸੀਂ ਵੀਡੀਓ ਪਹੁੰਚਾਉਣੀ ਆ ਤੇ ਦਿਖਾਉਣੀ ਆ ਭਰਾਵੋ। ਤੇ ਚੀਮੇ ਬਾਈ, ਦੱਸੀ ਵੀ ਸ਼ੀਕਾ ਹੀ ਕਿਉਂ ਆ, ਤੂੰ ਛੱਕੇ ਲਾਈਕ ਕਰਦਾ ਆ ਤੇ ਸ਼ੀਕਾ ਇਲੂਮਨਾਤੀ ਦਾ ਸਾਨੂੰ ਤਾਂ ਚਲੋ ਪਤਾ ਹੀ ਆ ਜੋ ਵੀ ਆ, ਠੀਕ ਹੈ ਨਾ? ਕਰਿਓ ਸਾਰੇ ਪਾਸੇ ਪਹੁੰਚਾਓ ਤੇ ਤੁਸੀਂ ਵੀ ਦੱਸਿਓ ਤੁਸੀਂ ਵੀ ਕੀ ਸੋਚਦੇ ਆ ਤੇ ਫੋਲੋ ਵੀ ਕਰਿਓ ਫਿਰ ਇੰਦੀ ਨੂੰ ਆਹੋ।